ਗੁਰੂ ਨਾਨਕ ਦੇਵ ਜੀ ਇੱਕ ਪਿੰਡ ਦੇ ਬਾਹਰ ਬੈਠੇ ਸਨ ਤੇ ਉਹ ਪਿੰਡ ਸੂਫੀਆਂ ਦਾ ਸੀ ਤੇ ਉਹਨਾਂ ਦਾ ਇੱਕ ਗੁਰੂ ਵੀ ਸੀ। ਜਦੋਂ ਸੂਫੀ ਗੁਰੂ ਨੂੰ ਪਤਾ ਚੱਲਿਆ ਕਿ ਗੁਰੂ ਨਾਨਕ ਦੇਵ ਜੀ ਹਨ ਪਿੰਡ ਦੇ ਬਾਹਰ, ਤਾਂ ਉਸਨੇ ਸਵੇਰ-ਸਵੇਰ ਗੁਰੂ ਨਾਨਕ ਦੇਵ ਜੀ ਲਈ ਇੱਕ ਦੁੱਧ ਦਾ ਕੱਪ ਭੇਜਿਆ। ਕੱਪ ਇੰਨਾ ਭਰਿਆ ਸੀ ਕਿ ਉਸ ਵਿੱਚ ਹੋਰ ਦੁੱਧ ਨਹੀਂ ਪੈ ਸਕਦਾ ਸੀ। ਗੁਰੂ ਨਾਨਕ ਦੇਵ ਜੀ ਨੇ ਦੇਖ ਕੇ ਉਸ ਵਿੱਚ ਝਾੜੀਆਂ ਤੋਂ ਤੋੜ ਕੇ ਇੱਕ ਫੁੱਲ ਰੱਖ ਦਿੱਤਾ ਤੇ ਉਹ ਫੁੱਲ ਤੈਰਨ ਲੱਗ ਪਿਆ। ਇਹ ਦੇਖ ਕੇ ਗੁਰੂ ਨਾਨਕ ਦੇਵ ਜੀ ਦੇ ਸਾਥੀ ਮਰਦਾਨਾ ਜੀ ਨੇ ਕਿਹਾ, ਇਸ ਦਾ ਮਤਲਬ ਨਹੀਂ ਮੈਂ ਸਮਝ ਸਕਿਆ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਸੂਫੀਆਂ ਦੇ ਗੁਰੂ ਨੇ ਮੈਨੂੰ ਸੰਦੇਸ਼ ਭੇਜਿਆ ਸੀ ਕਿ ਇੱਥੇ ਬਹੁਤ ਸਾਰੇ ਗਿਆਨੀ ਹਨ, ਹੋਰ ਜਗ੍ਹਾ ਨਹੀਂ ਹੈ, ਤੇ ਮੈਂ ਸੰਦੇਸ਼ ਵਾਪਸ ਭੇਜਿਆ ਕਿ ਮੈਨੂੰ ਜਗ੍ਹਾ ਦੀ ਲੋੜ ਨਹੀਂ, ਮੇਰਾ ਕੋਈ ਵਜ਼ਨ ਨਹੀਂ ਹੈ, ਮੈਂ ਫੁੱਲ ਦੀ ਤਰ੍ਹਾਂ ਤੈਰ ਜਾਵਾਂਗਾ। ਜਿਸ ਦਾ ਕੋਈ ਵਜ਼ਨ ਨਹੀਂ ਹੈ ਉਹ ਗਿਆਨੀ ਹੈ ਤੇ ਜਿਸ ਦੇ ਵਿੱਚ ਹਜੇ ਵੀ ਵਜ਼ਨ ਹੋਵੇ ਉਹ ਅਗਿਆਨੀ ਹੈ।